ਖਬਰ ਲੈਣੇ ਡੇਰਾਬੱਸੀ ਤੋਂ। ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਪੰਜਾਬ ਰਾਜ ਫਾਰਮੇਸੀ ਕੌਂਸਲ ਦੇ ਰਜਿਸਟਰਾਰਾਂ ਅਤੇ ਅਧਿਕਾਰੀਆਂ ਦੀ ਮਿਲੀਭੁਗਤ ਨਾਲ ਘਪਲੇਬਾਜ਼ੀ ਕਰਕੇ ਅਯੋਗ ਉਮੀਦਵਾਰਾਂ ਨੂੰ ਦਾਖਲਾ ਦੇਣ ਅਤੇ ਡੀ ਫਾਰਮੇਸੀ ਦੀਆਂ ਡਿਗਰੀਆਂ ਜਾਰੀ ਕਰਨ ਦੇ ਦੋਸ਼ ਵਿੱਚ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਵਿਜੀਲੈਂਸ ਬਿਊਰੋ ਵੱਲੋਂ ਪਹਿਲਾਂ ਹੀ ਦਾਖਲੇ, ਰਜਿਸਟ੍ਰੇਸ਼ਨ ਅਤੇ ਬਣੇ ਬੇਨਿਯਮੀ ਕਰਨ ਅਤੇ ਪ੍ਰਾਈਵੇਟ ਕਾਲਜਾਂ ਵਿੱਚ ਪੜ੍ਹ ਰਹੇ ਅਯੋਗ ਵਿਦਿਆਰਥੀਆਂ ਨੂੰ ਡੀ ਫਾਰਮੇਸੀ ਦੇ ਲਾਇਸੈਂਸ ਜਾਰੀ ਕਰਨ ਦੇ ਦੋਸ਼ ਹੇਠ ਪੀਐਸਪੀਸੀ ਦੇ ਸਾਬਕਾ ਰਜਿਸਟਰਾਰ ਅਤੇ ਅਧਿਕਾਰੀਆਂ ਵਿਰੁੱਧ ਐਫਆਈਆਰ ਵਿਜੀਲੈਂਸ ਬਿਊਰੋ ਦੇ ਥਾਣਾ ਲੁਧਿਆਣਾ ਵਿਖੇ ਅਪਰਾਧਿਕ ਮੁਕੱਦਮਾ ਦਰਜ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਵਿੱਚ ਆਦੇਸ਼ Institute of Medical Science and Research Bathinda ਦੇ ਮਾਲਕ ਗੁਰਪ੍ਰੀਤ ਸਿੰਘ ਗਿੱਲ ਅਤੇ ਪ੍ਰਿੰਸੀਪਲ ਸਰਬਜੀਤ ਸਿੰਘ ਬਰਾੜ, ਬਰਨਾਲਾ ਜ਼ਿਲ੍ਹੇ ਦੇ ਲਾਲਾ ਲਾਜਪਤ ਰਾਏ ਕਾਲਜ ਸੈਨਾ ਵਿਖੇ ਬਤੌਰ ਪ੍ਰਿੰਸੀਪਲ ਰਹੇ ਆਰ ਐਸ ਰਾਮਾਕੋੜੀ ਅਤੇ ਦੋ ਹਜ਼ਾਰ ਗਿਆਰਾਂ ਵਿੱਚ ਲਾਲਾ ਲਾਜਪਤ ਕਾਲਜ ਆਫ ਫਾਰਮੇਸੀ ਮੋਗਾ ਦੇ ਪ੍ਰਿੰਸੀਪਲ ਰਹੇ ਬਲਜਿੰਦਰ ਸਿੰਘ ਬਾਜਵਾ ਸ਼ਾਮਲ ਸਨ। ਇਸ ਮਾਮਲੇ ਵਿੱਚ ਵਿਜੀਲੈਂਸ ਵੱਲੋਂ ਪੀਐਸਪੀਸੀ ਦੇ ਸਾਬਕਾ ਰਜਿਸਟਰਾਰ ਮੁਲਜ਼ਮ ਪ੍ਰਵੀਨ ਕੁਮਾਰ ਭਾਰਦਵਾਜ ਅਤੇ ਡਾਕਟਰ ਤੇਜਵੀਰ ਸਿੰਘ ਅਤੇ ਸੁਪਰਡੈਂਟ ਅਸ਼ੋਕ ਕੁਮਾਰ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਸ ਤੋਂ ਇਲਾਵਾ ਇਸ ਮਾਮਲੇ ਵਿੱਚ ਨੌ ਫਾਰਮਾਸਿਸਟਾਂ ਨੂੰ ਵੀ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਅੱਗੇ ਦੱਸਿਆ ਕਿ ਫੜੇ ਗਏ ਸਾਰੇ ਮੁਲਜ਼ਮਾਂ ਨੂੰ ਭਲਕੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਕਿਹਾ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ ਤਾਂ ਜੋ ਪੀਐਸਪੀਸੀ ਦੌਰਾਨ ਅਧਿਕਾਰੀਆਂ, ਕਰਮਚਾਰੀਆਂ ਅਤੇ ਕਲਰਕਾਂ ਦੇ ਨਾਲ-ਨਾਲ ਪ੍ਰਾਈਵੇਟ ਕਾਲਜਾਂ ਨਾਲ ਸੰਬੰਧਿਤ ਵਿਅਕਤੀਆਂ ਦੀਆਂ ਭੂਮਿਕਾਵਾਂ ਦੀ ਵੀ ਜਾਂਚ ਕੀਤੀ ਜਾ ਸਕੇ।
ਹਾਂਜੀ ਸਰ, ਕੀ ਮਾਮਲਾ ਸਾਹਮਣੇ ਆਇਆ? ਕਿੰਨੇ ਬੰਦੇ ਗ੍ਰਿਫਤਾਰ ਕੀਤੇ?
ਜਿਵੇਂ ਤੁਹਾਡੇ ਧਿਆਨ 'ਚ ਹੀ ਹੈ, ਪਹਿਲਾਂ ਮੁਕੱਦਮਾ ਨੰਬਰ ਸਤਾਰਾਂ ਅੱਠ ਬਾਰਾਂ ਤੇਈ ਨੂੰ ਈਓ ਵਿੰਗ ਵਿਜੀਲੈਂਸ ਲੁਧਿਆਣਾ ਵਿਖੇ ਦਰਜ ਹੋ ਚੁੱਕਾ ਹੈ। ਡੀ ਫਾਰਮੇਸੀ ਜਿਹੜਾ ਸਕੈਂਡਲ ਸੀਗਾ, ਬੇਸਿਕਲੀ ਇਹ ਜਿਹੜੇ ਡੀ ਫਾਰਮੇਸੀ ਕਰਦੇ ਨੇ ਕਾਲਜਸ ਤੋਂ, ਵੱਖ-ਵੱਖ ਕਾਲਜਸ ਤੋਂ, ਉਹ ਇਹ ਸਾਹਮਣੇ ਆਇਆ ਸੀ ਵੀ ਜਿਹੜੇ ਇਹ ਦਸ ਪਲੱਸ ਟੂ ਜਿਹੜੀ ਇਹ ਇਹ 'ਚ ਮੈਡੀਕਲ ਔਰ ਨਾਨ ਮੈਡੀਕਲ ਦੀ ਹੋਣੀ ਚਾਹੀਦੀ, ਸਾਇੰਸ ਸਬਜੈਕਟ ਹੋਣਾ ਚਾਹੀਦਾ। ਉਹ ਪ੍ਰਾਈਵੇਟ ਤੌਰ ਤੇ ਬਾਹਰਲੀਆਂ ਜਿਹੜੀਆਂ ਕੋਈ ਐਜੂਕੇਸ਼ਨ ਬੋਰਡ ਸੀ, ਯੂਪੀ, ਬਿਹਾਰ, ਐਮਪੀ ਵਗੈਰਾ ਤੋਂ ਕਰਵਾ ਰਹੇ ਸੀ ਬੱਚੇ। ਔਰ ਇਹ ਇਹਦੇ ਵਿੱਚ ਉਹ ਫਿਰ ਉਹਦੇ ਬੇਸਿਸ ਤੇ ਉਹ ਡੀ ਫਾਰਮੇਸੀ ਕਰ ਲੈਂਦੇ ਨੇ, ਅੱਗੋਂ ਫਿਰ ਉਹ ਫਾਰਮੇਸੀ ਸਰਟੀਫਿਕੇਟ ਲੈ ਲੈਂਦੇ ਨੇ, ਜੋ ਕਿ ਸਾਰਾ ਗਲਤ ਸੀਗਾ। ਇਹ ਫਿਰ ਇਨਕੁਆਇਰੀ ਦੌਰਾਨ ਪਾਇਆ ਗਿਆ ਸੀ ਵੀ ਇਹ ਇਹ ਫੇਕ ਇੱਕ ਮਤਲਬ ਇੱਕ ਰੈਕਟ ਹੋਇਆ। ਉਹ ਇਹਦੇ ਦੌਰਾਨ ਦੋ ਰਜਿਸਟਰਾਰ ਆਲਰੇਡੀ ਗ੍ਰਿਫਤਾਰ ਨੇ ਫਾਰਮੇਸੀ ਕੌਂਸਲ ਦੇ, ਜਿਹੜੇ ਬੰਦ ਹਵਾਲਾਤ ਨੇ। ਇੱਕ ਸੁਪਰਡੈਂਟ ਆ, ਉਹ ਵੀ ਫੜਿਆ ਹੋਇਆ। ਨੌ ਫਾਰਮੇਸੀ ਜਿਹੜੇ ਫਾਰਮੇਸੀ ਜਿਹੜੇ ਹੈਗੇ ਆ ਹੋਲਡਰ ਹੈਗੇ, ਡੀ ਫਾਰਮੇਸੀ ਹੋਲਡਰ, ਉਹ ਨੌ ਆਲਰੇਡੀ ਉਹ ਵੀ ਫੜੇ ਜਾ ਚੁੱਕੇ ਨੇ। ਔਰ ਬਾਅਦ ਵਿੱਚ ਫਿਰ ਜਿਹੜੇ ਪ੍ਰਿੰਸੀਪਲਸ ਸਾਡੇ ਅਹ, ਧਿਆਨ ਚ ਆਏ ਸੀਗੇ, ਜਿਹੜੇ ਨੋਮੀਨੇਟ ਹੋਏ ਸੀਗੇ, ਉਹਨਾਂ ਤੇ ਆਪਣੇ ਅੱਜ ਰੇਡ ਹੋਈ ਸੀ ਔਰ ਜਿਨ੍ਹਾਂ ਵਿੱਚੋਂ ਅਸੀਂ ਚਾਰ ਦੋਸ਼ੀ ਅੱਜ ਗ੍ਰਿਫਤਾਰ ਕੀਤੇ ਨੇ ਵੱਖ-ਵੱਖ ਕਾਲਜਾਂ ਤੇ, ਜਿਨ੍ਹਾਂ 'ਚੋਂ ਇੱਕ ਲਾਲਾ ਲਾਜਪਤ ਰਾਏ ਕਾਲਜ ਫਾਰਮੇਸੀ ਮੋਗਾ ਹੈ, ਉਹਨਾਂ ਦੇ ਬਲਜਿੰਦਰ ਸਿੰਘ ਬਾਜਵਾ ਪ੍ਰਿੰਸੀਪਲ, ਜਿਹੜੇ ਕਿ ਇੱਥੋਂ ਹੁਣ ਨੌਕਰੀ ਛੱਡ ਚੁੱਕੇ ਸੀ, ਕਿਸੇ ਹੋਰ ਕਾਲਜ ਲੱਗੇ ਹੋਏ ਸੀਗੇ, ਔਰ ਉਹਨਾਂ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਇੱਕ Punjab multiple medical institute Sehna Barnala, ਉੱਥੋਂ ਦੇ ਇੱਕ ਆਰ ਐਸ ਰਾਮਾਕੋਡੀ ਪ੍ਰਿੰਸੀਪਲ ਸੀਗੇ, ਜਿਹੜੇ ਕਿ ਕਿਸੇ ਹੋਰ ਕਾਲਜ ਲੱਗੇ ਹੋਏ ਸੀਗੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਔਰ ਆਦੇਸ਼ ਇੰਸਟੀਚਿਊਟ ਆਫ ਮੈਡੀਕਲ ਸਾਇੰਸ ਬਠਿੰਡਾ, ਇੱਥੋਂ ਦੇ ਦੋ ਨੇ, ਇੱਕ ਤਾਂ ਸਰਬਜੀਤ ਸਿੰਘ ਬਰਾੜ ਨੇ ਜਿਹੜੇ ਪ੍ਰਿੰਸੀਪਲ ਨੇ, ਦੂਜੇ ਆਪਣੇ ਗੁਰਪ੍ਰੀਤ ਸਿੰਘ ਗਿੱਲ ਨੇ ਜਿਹੜੇ ਕਿ ਓਨਰ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਬਾਕੀ ਹੋਰ ਵੀ ਜਿਹੜੇ ਦੋਸ਼ੀ ਉਹ ਰਹਿੰਦੇ, ਗ੍ਰਿਫਤਾਰ ਕੀਤੇ ਜਾਣਗੇ ਕਿ ਇਹਨਾਂ ਨੂੰ ਅਸੀਂ ਕੱਲ੍ਹ ਨੂੰ ਅਦਾਲਤ 'ਚ ਪੇਸ਼ ਕਰਾਂਗੇ।
ਸਰ, ਟੋਟਲ ਜੇ ਦੇਖਿਆ ਜਾਵੇ, ਇੱਕ ਪੂਰਾ ਰੈਕਟ ਚੱਲਦਾ ਪਿਆ ਸੀ, ਕਿੰਨੇ ਕੁ ਬੰਦੇ ਹੁਣ ਤੱਕ ਜਿਹੜੇ ਆਇਡੈਂਟੀਫਾਈ ਹੋ ਚੁੱਕੇ ਨੇ ਜਿਨ੍ਹਾਂ ਨੇ ਫਾਰਮੇਸੀ ਜਿਹੜੇ ਹੈਗੀ ਫੇਕ ਤਰੀਕੇ ਨਾਲ ਜਿਹੜੀ ਕੀਤੀ ਹੋਈ?
ਦੇਖੋ, ਕਾਫੀ ਫਿਗਰ ਹੈਗੀ ਹੈ ਜ਼ਿਆਦਾ। ਬਾਕੀ ਫਿਲਹਾਲ ਅਸੀਂ ਟੋਟਲ ਬਾਰਾਂ ਬੰਦੇ ਦੋਸ਼ੀ ਪਹਿਲਾਂ ਫੜੇ ਸੀ, ਹੁਣ ਚਾਰ ਇਹ ਫੜੇ ਗਏ ਨੇ। ਬਾਕੀ ਫਾਰਮੇਸੀ ਜਿਹੜੇ ਡੀ ਫਾਰਮੇਸੀ ਵਾਲੇ ਜਿਹੜੇ ਵੀ ਉਹ ਅਹ, ਕਰੀਬ ਪੈਂਹਠ ਦੇ ਹੋਰ ਕਰੀਬ ਸਾਡੇ ਧਿਆਨ 'ਚ ਆ ਗਏ ਸੀਗੇ, ਜਿਨ੍ਹਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਕਾਲਜਸ ਵੀ ਹੈਗੇ ਨੇ ਹੋਰ, ਉਹ ਸਾਰਾ ਤਫਤੀਸ਼ ਕਰਕੇ ਵੈਰੀਫਾਈ ਕੀਤਾ।
ਸਰ, ਕਾਲਜ ਕਿੰਨੇ ਨੇ? ਇਹ ਤੋਂ ਬਿਨਾਂ ਹੋਰ ਵੀ ਕਿੰਨੇ ਕੁ ਗਿਣਤੀ ਹੋਊਗੀ?
ਹੈਗੇ ਨੇ ਹੋਰ ਵੀ ਅਜੇ ਕਾਲਜ, ਉਹ ਫਿਰ ਅਸੀਂ ਅੱਗੇ, ਹਾਂ, ਮਤਲਬ ਹੈਗੇ ਨੇ ਅਜੇ ਪੰਦਰਾਂ ਸੋਲਾਂ ਕਾਲਜ ਹੋਰ ਹੈਗੇ ਨੇ।
ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ ਜੀ। Punjab ਤੋਂ ਬਾਹਰ ਵੀ ਨੇ ਕਿ Punjab ਵਿੱਚ ਹੀ?
ਨਹੀਂ, Punjab ਦੇ ਨੇ, Punjab ਦੇ। ਬਾਕੀ ਸਾਰੀ ਤਫਤੀਸ਼ ਕਰਕੇ ਜਿਹੜਾ ਵੀ ਗਿਲਟੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਡੇਰਾਬੱਸੀ ਤੋਂ ਨਵਨੀਤ ਸਿੰਘ ਦੀ ਰਿਪੋਰਟ।